ਮਾਤਾ ਜੀ, ਢਿੱਲੋਂ ਸਾਹਿਬ ਵਾਸਤੇ ਤੁਸੀਂ ਇੱਕ ਬਹੁਤ ਵਧੀਆ ਭਾਵੁਕ ਜਿਹੜੀ ਅਪੀਲ ਕੀਤੀ ਸੀਗੀ ਵੀ ਦੋ ਵਾਰ ਮੇਰਾ ਜਿਹੜਾ ਬੇਟਾ ਇੱਥੋਂ ਹਾਰ ਚੁੱਕਿਆ ਤੇ ਤੀਸਰੀ ਵਾਰ ਲੋਕਾਂ ਨੂੰ ਅਪੀਲ ਕੀਤੀ ਸੀ, ਕਿਸ ਤਰ੍ਹਾਂ ਦਾ ਰੁਝਾਨ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਬੇਟੇ, ਬਹੁਤ ਹੀ ਵਧੀਆ ਲੱਗਦਾ। ਮੇਰੀ ਅਪੀਲ ਜ਼ਰੂਰ ਮੰਨਣਗੇ ਲੋਕ।
ਤੇ ਕਿਸ ਤਰ੍ਹਾਂ ਦਾ ਲੋਕਾਂ ਦਾ ਧੰਨਵਾਦ ਕਿਸ ਤਰ੍ਹਾਂ ਕਰਨਾ ਚਾਹੋਗੇ ਤੁਸੀਂ?
ਬਹੁਤ ਬਹੁਤ ਧੰਨਵਾਦ ਲੋਕਾਂ ਦਾ ਕਰੂੰਗੀ ਬੇਟੇ, ਬਹੁਤ ਜ਼ਿਆਦਾ।
ਕਿੰਨਾ ਕੁ ਪਿਆਰ ਮਿਲਿਆ ਡਿੰਪੀ ਨੂੰ ਤੇ ਪਰਿਵਾਰ ਨੂੰ, ਡਿੰਪੀ ਢਿੱਲੋਂ ਪਰਿਵਾਰ ਨੂੰ ਕਿੰਨੇ ਕੁ?
ਬਹੁਤ ਮਿਲਿਆ ਬੇਟਾ, ਬਹੁਤ ਜ਼ਿਆਦਾ ਮਿਲਿਆ ਬੇਟਾ, ਬਹੁਤ ਜ਼ਿਆਦਾ ਮਿਲਿਆ। ਮੈਨੂੰ ਤਾਂ ਕਿਸੇ ਨੇ ਹੱਥ ਨਹੀਂ ਜੋੜਨ ਦਿੱਤੇ ਬੇਟਾ, ਇੰਨਾ ਸਤਿਕਾਰ ਦਿੱਤਾ ਸ਼ਹਿਰ ਵਾਲਿਆਂ ਨੇ। ਮੇਰੇ ਪੈਰ ਫੜ ਲੈਂਦੀਆਂ ਸੀ ਵਹੁਟੀਆਂ ਵੀ ਮਾਤਾ ਸਾਡੇ ਮੂਹਰੇ ਹੱਥ ਨਾ ਜੋੜ, ਅਸੀਂ ਤੇਰੇ ਪੁੱਤ ਨੂੰ ਵੋਟ ਪਾਉਣਾ, ਅਸੀਂ ਤੁਹਾਡੇ ਅੱਗੇ ਹੱਥ ਜੋੜਦੇ ਹਾਂ ਵੀ ਤੁਸੀਂ ਹੱਥ ਨਾ ਜੋੜੋ।
ਖੁਸ਼ ਹੋ ਤੁਸੀਂ?
ਹਾਂ, ਮੈਂ ਬਹੁਤ ਖੁਸ਼ ਹਾਂ। ਮੇਰਾ ਬੇਟਾ ਜਿੱਤੂਗਾ, ਮੈਨੂੰ ਖੁਸ਼ੀ ਮਿਲੂਗੀ ਬੇਟੇ।
ਅਹ ਜਦੋਂ ਢਿੱਲੋਂ ਸਾਹਿਬ ਜਦੋਂ ਜਿੱਤ ਕੇ ਆਉਣਗੇ, ਮਾਤਾ ਦੇ ਮਨ ਦੇ ਵਿੱਚ, ਇੱਕ ਮਾਂ ਦੇ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਜਿਹੜੀ ਮਹਿਸੂਸ?
ਬਹੁਤ ਹੈ ਬੇਟੇ, ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਬੇਟਾ। ਦੋ ਵਾਰ ਅੱਗੇ ਰਹਿ ਚੁੱਕੇ ਹੁਣ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਵੇਖ ਲਾਂ ਇੱਕ ਵਾਰੀ ਮੇਰੇ ਪੁੱਤ ਨੂੰ ਐਮਐਲਏ ਬਣੇ।
ਅੱਛਾ,
ਮਾਵਾਂ ਨੂੰ ਹਰ ਇੱਕ ਨੂੰ ਹੁੰਦੀ ਮਮਤਾ।
ਹੂੰ ਕਿਸ ਤਰ੍ਹਾਂ ਦੇ ਕੰਮ ਕਰਾਉਣਗੇ ਤੇ ਕਿਸ ਤਰ੍ਹਾਂ ਦੀ ਸੇਧ ਦੇਣਾ ਚਾਹੋਗੇ ਡਿੰਪੀ ਢਿੱਲੋਂ?
ਸਾਰੇ ਕੰਮ ਕਰਾਉਣਗੇ ਬੇਟੇ, ਸੀਵਰੇਜ ਦਾ, ਪਾਣੀ ਦਾ, ਜਿਹੜੀਆਂ ਗਲੀਆਂ ਪੱਕੀਆਂ, ਜਿਹੜਾ ਹੋਰ ਕੋਈ ਕੰਮ ਕਿਸੇ ਦਾ ਪਰਸਨਲ ਹੈ, ਸਾਰੇ ਕੰਮ ਕਰਾਓ। ਮੇਰੀ ਤਾਂ ਇਹੀ
ਕੋਈ ਲੋਕਾਂ ਦੇ ਜਿਹੜੇ ਕੋਈ ਪਰਸਨਲ ਕੰਮ ਹੈ ਜਿਹੜੇ ਲੋਕਾਂ ਦੇ ਜਾਂ ਕਿਸੇ ਦਾ ਕੋਈ ਨਿੱਜੀ ਕੰਮ ਹੈ, ਉਹ ਵੀ ਪਹਿਲ ਦੇ ਆਧਾਰ ਤੇ ਕਰਾਇਆ ਜਾਊਗਾ।
ਹਾਂ ਹਾਂ ਪਹਿਲ ਦੇ ਆਧਾਰ ਤੇ।
ਢਿੱਲੋਂ ਸਾਹਿਬ ਦੇ ਦਰਵਾਜ਼ੇ ਹਰ ਸਮ- ਸਮੇਂ ਖੁੱਲ੍ਹੇ ਮਿਲਣਗੇ
ਹਾਂ, ਹਰ ਵਕਤ ਖੁੱਲੇ ਹੈ, ਨਾ ਘਰੇ ਢਿੱਲੋਂ ਸਾਹਿਬ ਬਾਹਰ ਜਾਣਗੇ ਕਾਕਾ ਮੇਰਾ ਤਾਂ ਮੈਂ ਤਾਂ ਹਾਂ ਜੀ ਬੇਟਾ, ਮੈਂ ਘਰੇ ਹਾਂ, ਸਭ ਦੀ ਗੱਲਬਾਤ ਸੁਣੂਗੀ।
ਤੇ ਮਾਤਾ ਦਾ ਫੋਨ ਫਿਰ ਕੰਮ ਕਰੂਗਾ ਜੀ।
ਹਾਂ, ਕਰੂਗਾ ਬੇਟਾ।
ਧੰਨਵਾਦ ਜੀ।